ਇੱਕ ਕੂਲਰ ਆ ਜੀ, ਇੱਕ ਫਰਿੱਜ ਆ, ਇੱਕ ਬੇਬੇ ਦੇ ਦਾਜ ਵਾਲੇ ਬੈੱਡ ਆ ਬੇਬੇ, ਉਹ ਵੀ ਵੇਚ ਦਈਏ।
ਇੱਕ ਪੱਖਾ।
ਇੱਕ ਪੱਖਾ।
ਇੱਕ ਪੱਖਾ।
ਹਜੇ ਅੱਧੇ ਸਮਾਨ ਯਾਦ ਆ, ਇਹ ਤਾਂ ਹੋਰ ਵੀ ਬਹੁਤ ਕੁਝ ਸੀਗਾ।
ਨਹੀਂ, ਉਹ ਦੋ ਜੁੱਤੀਆਂ ਵੀ ਵਿਖਾਈਆਂ ਸੀ ਪੈਨਸਲ ਹੀਲ ਵਾਲੀਆਂ, ਉਹ ਵੀ ਸੇਲ।
ਹਾਈ ਹੀਲ ਤੇ ਸੈਂਡਲ ਵੀ ਬੇਬੇ ਦੇ ਵਿਕਾਊ, ਕਿੰਨੇ ਲੈਣੇ ਹੋਏ ਤਾਂ ਐਵੇਂ ਵੇਚਣੇ ਆ।
ਵੇਚ ਦਿਆਂਗੇ।
ਉਹਦੇ ਬੇਬੇ ਨੂੰ ਕਿਹੜਾ ਦਿੱਤਾ ਸੀ, ਬੇਬੇ ਤਾਂ ਪੈਂਦੇ ਨਹੀਂ ਨਾ।
ਜਾ ਸਕਦਾ ਨਹੀਂ, ਵੈਸੇ ਹੀ ਦੇ ਦਿਆਂਗੇ ਜੀ, ਇਹਨੂੰ ਯਾਦਗਿਰੀ ਵਾਸਤੇ।
ਯਾਦਗਿਰੀ ਵਾਸਤੇ ਜਿਹੜਾ ਮੇਰੇ ਬੇਬੇ ਕਹਿੰਦੀ ਜਿਹੜੇ ਆਪਣੇ ਬੈੱਡ ਖਰੀਦੂ ਨਾ ਮੇਰੇ ਦਾਜ ਵਾਲੇ, ਉਹਨੂੰ ਸੈਂਡਲ ਨਾਲ ਫ੍ਰੀ ਹਾਈ ਹੀਲ ਦੇ।
ਕੀ ਪਤਾ ਇੱਥੇ ਹੀ ਆਉਣਾ ਪਵੇ, ਬੈੱਡਾਂ ਤੇ ਪਲਾਈ ਲਾ ਕੇ ਜਾਂ ਕੋਈ ਉਹ ਗੱਦਾ ਪਿਆ ਵਿਛਾ ਕੇ ਪੈਣਾ ਪੈ ਜੇ, ਪਤਾ ਹੁੰਦਾ ਕੋਈ।
ਐ ਐ ਕਰ ਦਈਏ ਅੱਡ ਬੇਬੇ ਨੂੰ ਫਿਰ, ਹੈਂ ਵੰਡ ਦਈਏ ਭਾਂਡੇ ਬੇਬੇ।
ਕਰਦੇ ਕਰਦੇ। ਭਾਂਡੇ ਕਾਹਨੂੰ ਵੰਡਣੇ ਆ, ਕੌਲੀ ਗਲਾਸ।
ਆਪਣਾ ਪੁਰਾਣਾ ਮੋਟਰਸਾਈਕਲ ਲਾ ਤੇ ਤਿੰਨੇ ਲਾਈਨ 'ਚ ਆ, ਸਭ ਤੋਂ ਪੁਰਾਣਾ, ਉਦੋਂ ਨਵਾਂ, ਪਰੇ ਉਦੋਂ ਨਵਾਂ। ਇਹ ਮੋਟਰਸਾਈਕਲ ਆਪਣਾ ਉਹ ਵਾਲਾ ਜੀ ਜਿਹਦੇ ਨਾਲ ਆਪਾਂ ਮਤਲਬ ਕਿ ਔਖਾ ਸੌਖਾ ਟਾਈਮ ਜਿਹਦੇ ਨਾਲ ਵਿੱਚ ਦੇਖਿਆ ਆਪਾਂ ਹਨਾ, ਤੇ ਬਹੁਤ ਔਖਾ ਸੌਖਾ ਟਾਈਮ ਇਹਨੇ ਕਢਾਇਆ ਤੇ ਇਹ ਆਪਣੀ ਇੱਕ ਪੁਰਾਣੀ ਯਾਦ ਆ। ਹੈਲੋ ਜੀ, ਗੁੱਡ ਮਾਰਨਿੰਗ, welcome ਕਰਦੇ ਆ Jass Salina vlog channel ਤੇ। ਕਾਫੀ ਦਿਨਾਂ ਤੋਂ ਆਪਣਾ ਵਲੌਗ ਨਹੀਂ ਆਇਆ ਸੀਗਾ ਤੇ ਆਹ ਬੈਕ ਸਾਈਡ ਦੇਖੋ ਤੁਸੀਂ ਪੱਠਿਆਂ ਦਾ ਹਾਲ। ਰੱਬਾ ਰੱਬਾ ਮੀਂਹ ਬਰਸਾ ਕਈ ਤਾਂ ਗਏ ਸੀਗੇ, ਪਰ ਰੱਬ ਨੇ ਮੀਂਹ ਐਸਾ ਬਰਸਾਤਾ ਤੇ ਹੁਣ ਪੱਠਿਆਂ 'ਚ 2 ਦਿਨ ਹੋ ਗਏ ਪਾਣੀ ਖੜੇ ਨੂੰ ਤੇ ਬੁਰਾ ਹਾਲ ਆ। ਪੱਠਿਆਂ 'ਚ ਪਾਣੀ ਜਦੋਂ ਖੜਾ ਹੁੰਦਾ, ਇੱਕ ਤਾਂ ਚਰੀ ਸਾਰੀ ਡਿੱਗ ਪਈ ਆਪਣੀ, ਉਹ ਵੀ ਸਾਰੀ ਮਗਰ ਡਿੱਗੀ ਪਈ ਆ, ਇੱਥੇ ਡਿੱਗੀ ਪਈ ਆ, ਉਹ ਪਰਲੀ ਸਾਈਡ ਸਾਰੀ ਡਿੱਗੀ ਪਈ ਆ। ਪਾਣੀ ਦੇ ਨਾਲ ਕੀ ਪੱਠਿਆਂ ਨੂੰ ਪਾਣੀ ਚੜਾ ਕੇ ਬਾਹਲਾ ਲੱਗ ਗਿਆ। ਇੱਕ ਚਰੀ ਦਿਲ ਤੁਹਾਨੂੰ ਪਤਾ ਲੈਂਥ ਬਾਹਲੀ ਸੀ, 10-11 ਫੁੱਟ ਲੰਬੀ ਹੋ ਗਈ ਸੀਗੀ ਤੇ ਸਾਰੀ ਥੱਲੇ ਡਿੱਗ ਪਈ। ਹੁਣ ਡਿੱਗੀ ਵੱਢਣੀ ਬਹੁਤ ਔਖੀ ਆ। ਤੇ ਇੱਕ ਪਾਣੀ ਕੁਛ ਮੀਂਹ ਦਾ ਪੈ ਗਿਆ, ਕੁਛ ਘਰ ਦਾ ਇੱਥੋਂ ਦੀ ਪੈਪ ਵੱਜਦੀ ਨਿਕਲ ਕੇ ਆ ਗਿਆ, ਕੁਛ ਵਾਹਣ 'ਚ ਟੁੱਟ ਗਿਆ, ਗੱਲਾਂ ਮਿਕਸ ਹੀ ਹੋ ਗਈਆਂ ਨੇ। ਤੇ ਘਰੇ ਅੱਜ ਹੈਗਾ ਸੰਡੇ ਤੇ ਅੱਜ ਕੰਮ ਕਰਨਾ ਹੈ ਕਾਫੀ ਆਪਾਂ ਘਰੇ। ਐਸ਼ ਨੂੰ ਵੀ ਹੈਗੀ ਆ ਛੁੱਟੀ ਤੇ ਐਸ਼ ਵੀ ਕਰ ਰਹੀ ਹੈ ਇੰਜੋਏ। ਕਿਵੇਂ ਐਸ਼? ਹੈਲੋ, ਹਾਈ, ਕਿਵੇਂ ਆ?
ਮੈਂ ਤਾਂ ਹੱਦੇ ਵੀ।
ਪਾਣੀ ਦੇ ਵਿੱਚ ਪੱਠੇ ਵੱਢਣੇ ਸਭ ਤੋਂ ਔਖਾ ਕੰਮ ਆ ਜੀ। ਥੱਲੇ ਕਰਚੇ ਵੀ ਨਹੀਂ ਦਿਸਦੇ ਹੁੰਦੇ ਬਹੁਤ, ਜੇ ਪਹਿਲਾਂ ਲਓ ਵੱਢਿਆ ਹੁਣ ਥੱਲੇ ਕਰਚੇ ਹੁੰਦੇ ਆ ਤੇ ਉੱਤੋਂ ਖੋਬਾ ਹੁੰਦਾ ਤੇ ਉੱਤੋਂ ਪਾਣੀ ਨਾਲ ਪੱਠੇ ਭਾਰੇ ਹੋ ਜਾਂਦੇ, ਉੱਤੋਂ ਡਿੱਗੇ ਹੋਣ ਤਾਂ ਵੱਢਣੇ ਬਹੁਤ ਔਖੇ ਆ। ਕਬੂਤਰ ਛੱਡਤੇ ਆ ਤੇ ਬੇਬੇ ਬਹਿ ਗਈ ਆ ਕੁਰਸੀ ਤੇ ਹੁਕਮ ਦੇ ਨੂੰ। ਕਿੱਦਾਂ ਮਾਂ? ਆਓ ਵੇ ਰੱਖ ਲੈ ਲੱਤ ਤੇ ਲੱਤ।
ਹੁੰਦਾ।
ਹੈ
ਹੋਰ ਕੀ, ਇਹ ਹੁੰਦਾ ਮੇਥੋਂ ਇੰਨਾ ਹੋਵੇ ਤਾਂ ਮੈਂ ਤਾਂ ਬੈੱਡ ਲਾਵਾਂ ਤੇ ਸਸਤਾ ਹੀ ਕਰਨਾ।
ਇਹੀ ਤਾਂ ਪੰਗਾ ਬੇਬੇ, ਡੁੱਬੀ ਤਾਂ ਜੀ ਸਾਹ ਨਹੀਂ ਆ ਕਹਿੰਦੇ ਹੁੰਦੇ ਨਾ। ਤੇ ਅੱਜ ਸਾਰਾ ਸਮਾਨ ਬਾਹਰ ਕੱਢ ਕੇ ਬਰਾਂਡੇ ਦਾ ਬਰਾਂਡਾ ਸਾਫ਼ ਕਰਨਾ ਆਪਾਂ। ਤੇ ਆਹ ਦੇਖੋ ਬੋਰੀਆਂ ਬਾਹਰ
ਬਸ ਮਹੀਨੇ ਕੁ ਮਗਰੋਂ ਅਸੀਂ ਕਰਦੇ ਨੇ ਸਾਫ।
ਚੱਕ ਕੇ ਉਹਦੇ ਰੱਖ ਲੈਣਾ। ਇੱਕ ਸਭ ਤੋਂ ਵੱਡਾ ਡਿੱਕਾ ਤਾਂ ਪਾਇਆ ਬੇਬੇ ਦੇ ਦਾਜ ਵਾਲੇ ਬੈੱਡਾਂ ਨੇ। ਹੈ ਬੇਬੇ, ਕਰ ਦਈਏ ਦਾਨ ਅੱਜ ਫਿਰ?
ਹਾਂ, ਹੁਣੇ ਦਾਜ ਵਾਲੇ ਬੈੱਡ ਵੀ ਨਹੀਂ ਕੋਈ ਲੈਂਦਾ।
ਉਹ ਕਿਹਾ ਫ੍ਰੀ ਲੈ ਜਾਓ, ਫ੍ਰੀ ਵੀ ਨਹੀਂ ਕੋਈ ਜਾਂਦਾ ਬੇਬੇ।
ਨਾ ਕੋਈ ਬੇਬੇ ਨੂੰ ਲਿਜਾਵੇ ਫਰੀ 'ਚ ਤੇ ਨਾ ਕੋਈ ਬੈੱਡ ਲਿਜਾਵੇ ਦਾਜ।
ਸਹੀ ਹੈ ਬੇਬੇ, ਟਾਈਮ ਟਾਈਮ ਦੀ ਸੀਗੀ।
ਹਾਂ।
ਉਦੋਂ ਵੇਲਾ ਜਦੋਂ ਤੂੰ ਜਵਾਨੀ ਹੁੰਦੀ ਤੇ ਰਿਸ਼ਤੇ ਭੇਜ ਦਿੰਦੇ ਤੇਰੇ ਵਾਸਤੇ ਹਨਾ, ਤੇ ਹੁਣ ਵੇਲਾ ਤੇਰੇ ਕੋਈ ਬੈੱਡ ਕੋਈ ਫ੍ਰੀ ਵੀ ਨਹੀਂ ਲਈ ਜਾਂਦਾ ਹਨਾ।
ਹਾਂ, ਐਵੇਂ ਹੀ ਆ ਬਈ।
ਉਦੋਂ ਸਪੈਸ਼ਲ ਇਹਦੇ ਵਾਸਤੇ ਗੱਡੀ ਕਰਾਈ ਸੀਗੀ, ਸਪੈਸ਼ਲ ਗੱਡੀ ਕਰਵਾਈ ਹੋਈ ਸੀਗੀ, ਤੇ ਐ ਗਾਨੇ ਗੁੰਨੇ ਬੰਨੇ ਹੋਏ ਸ਼ਗਨਾਂ ਵਾਲੇ।
ਚੀਜ਼ ਹੈ।
ਵੇਖ ਬੇਬੇ, ਤੇਰੇ ਬੈੱਡ ਤਾਂ ਟੁੱਟ ਗਏ ਆ, ਤੇ ਆਹ ਵੇਲਾ ਗਾਨੇ ਹਜੇ ਵੀ ਖਿੱਚੇ ਤੋਂ ਨਹੀਂ ਟੁੱਟਦੇ। ਲੈ
ਪਲਾਈ ਹੋਈ ਫੁੱਲੀ ਆ, ਉਹ ਵੀ ਬਾਹਰ ਬੰਨੀ, ਇਹਨਾਂ ਨੂੰ ਕੁਛ ਨਹੀਂ ਹੋਇਆ।
ਆ ਵੇਖ ਲੈ, ਬੇਬੇ ਆਏ ਆਪਦੀ ਚੀਜ਼ ਨੂੰ ਮਾੜਾ ਨਹੀਂ ਕਹਿੰਦੀ।
ਮਾੜਾ ਨਹੀਂ, ਵੇਖ ਲਓ ਭਾਵੇਂ ਜਾ ਕੇ ਦੇਖ ਲਓ, ਤੇ ਪਲਾਈ ਕੱਲੀ ਹੋਈ ਆ ਉਹ ਵੀ।
ਹੋਇਆ ਕੁਛ ਨਹੀਂ ਜੀ, ਇੱਕ ਤਾਂ ਇੱਥੋਂ ਪਲਾਈ ਜੀ ਫੁੱਲੀ ਆ, ਇੱਕ ਆਹ ਪਲਾਈ ਫੁੱਲ ਗਈ ਆ, ਤੇ ਥੋੜਾ ਜਿਹਾ ਢੋ ਹਿਲਦਾ ਇਹਦਾ, ਤੇ ਬਾਕੀ ਆ ਮਗਰੋਂ ਵੀ ਲੈ ਲੂ ਜੇ ਗਈ ਆ।
ਨਾ ਢੋ ਨਾ ਕੁਛ ਨਹੀਂ ਹੋਇਆ। ਇਹ ਮੀਂਹ ਦਾ ਹੋਇਆ, ਬਾਹਰ ਹੋਇਆ।
ਮੁੱਕਦੀ ਗੱਲ ਬੈੱਡਾਂ ਦੇ ਚਾਰ ਪਾਵੇ ਹੀ ਰਹਿ ਗਏ ਆ। ਹਾਂ ਚਾਚੂ, ਕਿਵੇਂ ਆ? ਘਰ ਦੇ ਵਿੱਚ ਬਹੁਤ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਆਪਾਂ ਯੂਜ਼ ਨਹੀਂ ਕਰਦੇ ਗੇ, ਜਿਹੜੀਆਂ ਆਪਣੇ ਕੋਲ ਜ਼ਿਆਦਾ ਹੁੰਦੀਆਂ ਨੇ ਹਨਾ। ਲੈ ਵੀ ਐਸ਼ ਐਸ਼ ਚੱਕੀ ਫਿਰਦੀ ਬੱਚਾ ਕਬੂਤਰਾਂ ਦਾ ਸਵੇਰੇ ਸਵੇਰੇ। ਇਹਨੇ ਇੱਥੇ ਬਿੱਠ ਮਾਰ ਦੇਣੀ ਉੱਤੇ, ਦਾਣੇ ਵੀ ਰੱਖੀ ਬੈਠੀ ਨਾਲ। ਇਹ ਐਂ ਨਹੀਂ ਖਾਂਦੇ, ਇਹਦੇ ਮੰਮਾ ਖਵਾਊਗੀ ਇਹਦੀ। ਆ ਤੇਰੇ ਕੋਲ ਨੂੰ ਆਉਂਦਾ ਹਨਾ। ਆ ਕਬੂਤਰ ਦੇਖ ਸਕਦੇ ਹੋ। ਸੋ ਬਹੁਤ ਸਮਾਨ ਆ ਯਾਰ ਘਰੇ ਜਿਹੜਾ ਕਿ ਆਪਾਂ ਵਰਤਦੇ ਨਹੀਂ, ਯੂਜ਼ ਨਹੀਂ ਕਰਦੇ, ਕਿ ਇਦਾਂ ਹੀ ਪਿਆ ਹੋਇਆ ਤੇ ਖਲਾਰਾ ਬਹੁਤ ਜ਼ਿਆਦਾ ਆ। ਆਪਾਂ ਖਲਾਰਾ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਘਰੇ ਥੋੜ੍ਹੀ ਸਪੇਸ ਬਣ ਜੇ। ਜਿਹੜਾ ਹੁਣ ਆਪਾਂ ਸ਼ੈੱਡ ਪਾਇਆ ਸੀਗਾ, ਤੇ ਪਿੱਛੇ ਸ਼ੈੱਡ ਦੇਖ ਸਕਦੇ ਹੋ ਹੁਣ, ਤੇ ਬਹੁਤ ਜ਼ਿਆਦਾ, ਯਾਨੀ ਕਿ 53 ਫੁੱਟ ਇੱਧਰੋਂ ਲੈ ਕੇ ਇੱਧਰ ਨੂੰ ਆ, 53 55 ਫੁੱਟ ਹੈਗਾ ਤੇ 32 ਫੁੱਟ ਐ ਨੂੰ। ਅੱਧਾ ਸਮਾਨ ਹਜੇ ਬਾਹਰ ਕੱਢਿਆ ਹੋਇਆ, ਤੇ ਐਡੇ ਸ਼ੈੱਡ ਵਿੱਚ ਵੀ ਸਮਾਨ ਨਹੀਂ ਟਿਕਦਾ ਹੈਗਾ। ਹਜੇ ਸ਼ੈਂਕੀ ਵਾਲਾ ਪਿੰਜਰਾ ਹਜੇ ਬਾਹਰ ਲੱਗਾ, ਤੇ ਸੰਦ ਸੁੰਦ ਬਾਹਲੇ ਅੰਦਰ ਹੋ ਜਾਂਦੇ ਆ ਇਕੱਠੇ, ਤੇ ਬੋਕਰ ਨਹੀਂ ਵੱਜਦੀ, ਇਹ ਪ੍ਰੋਬਲਮ ਆਉਂਦੀ ਆ ਇੱਥੇ। ਸੋ ਅੱਜ ਕੋਸ਼ਿਸ਼ ਕਰਾਂਗੇ ਜਿਹੜਾ ਸਮਾਨ ਨਹੀਂ ਵਰਤਦੇ ਉਹਨੂੰ ਬਾਹਰ ਕੱਢਿਆ ਜਾਊਗਾ। ਇੱਕ ਤਾਂ ਬੇਬੇ ਵਾਲੇ ਦਾਜ ਵਾਲੇ ਬੈੱਡ ਬੇਬੇ ਦੇ, ਇਹ ਵੀ ਆਪਾਂ ਕਿਸੇ ਪਰਿਵਾਰ ਨੂੰ, ਕਿਸੇ ਨੂੰ ਲੋੜ ਹੋਈ ਤਾਂ ਹਨਾ, ਇਹ ਆਪਾਂ ਦੇ ਦਾਂਗੇ ਕਿਸੇ ਨੂੰ। ਤੇ ਆਹ ਵੇਖੋ ਇੱਥੇ ਪੂਰਾ ਹਾਲ। ਇੱਕ ਕੂਲਰ ਆ ਜੀ, ਠੀਕ ਆ, ਜਿਹਦੀ ਕਿ ਹਵਾ ਬਹੁਤ ਜ਼ਿਆਦਾ ਆ, ਉਹ ਗੱਲ ਵੱਖਰੀ, ਹੁਣ ਗਰਮੀਆਂ ਲੰਘ ਚੱਲੀਆਂ। ਤੇ ਇਹ ਕੂਲਰ ਵੀ ਆਪਾਂ ਕਿਸੇ ਨੂੰ ਕਿਹਾ ਹੀ ਨਹੀਂ ਗਿਆ ਗਾ ਵੀ ਤੁਸੀਂ ਜੇ ਕਿਸੇ ਨੂੰ ਲੋੜ ਆ ਤਾਂ ਲੈ ਲਓ, ਕਿਉਂਕਿ ਸੋ ਇਹ ਵੀ ਆਪਾਂ ਸੀਗਾ ਵੀ ਚੱਲ ਦੇ ਦਾਂਗੇ। ਤੇ ਇੱਕ ਆ ਪਿਆ ਆਪਣਾ ਇੰਜਣ, ਠੀਕ ਹੈ, ਜਦੋਂ ਮੋਟਰ ਲਾਤੀ ਆ ਇਹ ਵੀ ਉਦੋਂ ਦਾ ਵਿਹਲਾ ਹੀ ਪਿਆ। ਸੋ ਇਹ ਅੰਦਰ ਸਾਂਭ ਕੇ ਰੱਖਿਆ ਹੋਇਆ, ਪੁਰਾਣੀ ਨਿਸ਼ਾਨੀ ਆ ਸਾਡੀ। ਸੋ ਇਹ ਵੇਚਣਾ ਨਹੀਂ ਹੈਗਾ ਗਾ ਇੰਜਣ ਜਿਹੜਾ ਹੈਗਾ, ਤੇ ਇਹ ਆਪਣੇ ਅੰਦਰ ਰੱਖਿਆ ਹੋਇਆ ਪੁਰਾਣੀ ਨਿਸ਼ਾਨੀ। ਮੈਨੂੰ ਇੰਜਣ ਬਹੁਤ ਵਧੀਆ ਲੱਗਦੇ ਆ, ਠੀਕ ਆ, ਕਿਉਂਕਿ ਪਹਿਲਾਂ ਆਪਾਂ ਪੱਠਿਆਂ 'ਤੇ ਲਾਇਆ ਹੋਇਆ ਸੀ ਇਹਨੂੰ, ਤੇ ਪੱਠਿਆਂ 'ਤੇ ਲਾਤੀ ਮੋਟਰ, ਹੁਣ ਇਹ ਵਿਹਲਾ ਹੋ ਗਿਆ।
ਸੋ ਅੱਜ ਸੰਡੇ ਆ, ਸਫਾਈਆਂ ਹੀ ਹੋਣੀਆਂ ਘਰ ਦੀਆਂ ਸਾਰੀਆਂ। ਆ ਵੇਖੋ ਘਰ ਕਿਆਰੀਆਂ ਵਿੱਚ ਕਿੱਡਾ ਕਿੱਡਾ ਘਾਹ ਲੱਗਾ ਹੋਇਆ। ਇੱਧਰ ਤਾਂ ਬੇਬੇ ਲੱਗੀ ਵੀ ਕੱਢ ਕੱਢ ਕੇ ਸੱਟਣ।
ਇਹ ਵੀ ਸੇਲ ਕਰਨਾ ਦੇਖਦਾ ਘਾਹ ਵੀ ਸੇਲ ਕਰਨਾ ਜਿਹਨੇ ਕਿਸੇ ਨੇ ਲੱਗੇ ਜਾਣਾ।
ਸਹੀ ਆ, ਜਿਹੜਾ ਵਾਧੂ ਸਮਾਨ ਘਰ ਖਲਾਰਾ ਜਿਹੜਾ ਚੁਕਾਉਣਾ ਆਪਾਂ, ਘਾਹ ਵੀ ਚੁਕਾ ਦਈਏ ਨਾਲ ਹੀ, ਹਨਾ ਬੇਬੇ?
ਹੋਰ ਕੀ।
ਲਓ ਜੀ, ਆਪਣਾ ਕੋਚ ਸਾਹਿਬ ਲੱਗੇ ਹੋਏ ਆ ਆਪ ਹੀ, ਨਾਲੇ ਸੱਟ ਖਾਈ ਫਿਰਦੇ ਹੱਥ ਤੇ।
ਹੋਰ ਕੀ।
ਅੱਜ ਇਹਦਾ ਐਕਸੀਡੈਂਟ ਹੋ ਗਿਆ। ਕਾਹਦੇ ਨਾਲ? ਪੇਟੀ ਨਾਲ ਬੇਬੇ?
ਪੇਟੀ ਵੱਜੀ।
ਹੈ ਪੇਟੀ ਵੱਜੀ। ਸੋ ਘਰੇ ਬਈ ਸਮਾਨ ਆਪਣੇ ਬਹੁਤ ਇਹੋ ਜਿਹਾ ਹੁੰਦਾ ਕਿ ਜਿਹੜਾ ਆਪਾਂ ਨਾ ਰੱਖ ਸਕਦੇ ਨਾ ਸਿੱਟ ਸਕਦੇ ਆ। ਆਪਣੇ ਘਰੇ ਕੁਛ ਇਦਾਂ ਹੀ ਆ, ਤਿੰਨ ਚਾਰ ਦਾ ਡਰਮ ਹੋਏ ਪਏ ਆ। ਸੋ ਦੋ ਦਾ ਡਰਮ ਵਿੱਚੋਂ ਕੱਢਣ ਵਾਲੇ ਆ ਆਪਣੇ। ਇੱਕ ਕੂਲਰ ਆ ਜੀ, ਇੱਕ ਫਰਿੱਜ ਆ, ਇੱਕ ਬੇਬੇ ਦੇ ਦਾਜ ਵਾਲੇ ਬੈੱਡ ਆ ਬੇਬੇ, ਉਹ ਵੀ ਵੇਚ ਦਈਏ।
ਇੱਕ ਪੱਖਾ।
ਇੱਕ ਪੱਖਾ।
ਇੱਕ ਪੱਖਾ।
ਅੱਧੇ ਸਮਾਨ ਯਾਦ ਆ, ਇਹ ਤਾਂ ਹੋਰ ਵੀ ਬਹੁਤ ਕੁਝ ਸੀਗਾ।
ਨਹੀਂ, ਉਹ ਦੋ ਜੁੱਤੀਆਂ ਵੀ ਖਾਈਆਂ ਸੀ ਪੈਨਸਲ ਹੀਲ ਵਾਲੀਆਂ, ਉਹ ਵੀ ਸੇਲ।
ਹਾਈ ਹੀਲ ਤੇ ਸੈਂਡਲ ਵੀ ਬੇਬੇ ਦੇ ਵਿਕਾਊ, ਕਿੰਨੇ ਲੈਣੇ ਹੋਏ ਤਾਂ ਐਵੇਂ ਵੇਚਣੇ ਆ।
ਵੇਚ ਦਿਆਂਗੇ।
ਉਹਦੇ ਬੇਬੇ ਨੂੰ ਕਿਹੜਾ ਦਿੱਤਾ ਸੀ, ਬੇਬੇ ਤਾਂ ਪੈਂਦੇ ਨਹੀਂ ਨਾ।
ਯਾਰ ਮੈਂ ਤਾਂ ਨਹੀਂ, ਵੈਸੇ ਹੀ ਦੇ ਦਿਆਂਗੇ ਜੇ ਕੋਈ ਯਾਦਗਿਰੀ ਵਾਸਤੇ।
ਯਾਦਗਿਰੀ ਵਾਸਤੇ ਜਿਹੜਾ ਮੇਰੇ ਬੇਬੇ ਕਹਿੰਦੀ ਜਿਹੜੇ ਆਪਣੇ ਬੈੱਡ ਖਰੀਦੂ ਨਾ ਮੇਰੇ ਦਾਜ ਵਾਲੇ, ਉਹਨੂੰ ਸੈਂਡਲ ਨਾਲ ਫ੍ਰੀ ਹਾਈ ਹੀਲ ਦੇ। ਠੀਕ ਹੈ ਬੇਬੇ ਕਿ ਨਹੀਂ? ਲਾ ਦਈਏ ਆਫਰ ਫਿਰ। ਸਹੀ ਗੱਲ ਆ, ਦੁਕਾਨ ਵਾਲੇ ਇੰਨੀਆਂ ਆਫਰਾਂ ਲਾਈ ਜਾਂਦੇ, ਇੱਕ ਦੀ ਆਪਾਂ ਵੀ ਲਾ ਦਈਏ। ਸਹੀ ਹੈ ਨਾ। ਚਲੋ ਕਿੰਨਾ ਸਮਾਨ ਆ, ਦੋ ਦਾ ਡਰਮ ਆ ਘਰੇ ਪਏ, ਦੋ ਡਰਮ, ਕੂਲਰ, ਫਰਿੱਜ, ਇੰਜਣ ਤੇ ਇੱਕ ਵੱਡਾ ਆਪਣਾ ਦੂਜਾ ਹੈਗਾ ਵਾ ਕੁੱਤੇ ਵਾਲਾ ਪਿੰਜਰਾ, ਜਿਹੜਾ ਕਿ 6 ਫੁੱਟ ਲੰਬਾ ਤੇ 4.5 ਫੁੱਟ ਚੌੜਾ ਤੇ 5.5 ਫੁੱਟ ਉੱਚਾ, ਉਹ ਵੀ ਸੇਲ ਆ ਹਨਾ।
ਉਹ ਵੀ ਸੇਲ 'ਚ ਹੈ, ਉਹ ਵੀ ਸੇਲ ਹੈ। ਤੇ ਕੁੱਤਾ ਵੱਡਾ ਮਰ ਗਿਆ ਸੀ ਆਪਣਾ।
ਕੁੱਤਾ ਵੱਡਾ ਮਰ ਗਿਆ, 70 ਕੋ ਸਪੈਸ਼ਲ ਬਣਾਇਆ ਸੀ। ਜੇ ਉਹ ਪਿੰਜਰਾ ਹੁਣ ਬਣਾਉਣਾ ਹੋਵੇ ਤਾਂ 25,000 ਤੋਂ ਘੱਟ ਨਹੀਂ ਬਣਨਾ, 25-30 ਹਜ਼ਾਰ ਤੋਂ, ਇੰਨਾ ਜ਼ਿਆਦਾ ਹੈਵੀ ਪਿੰਜਰਾ ਹੈਗਾ ਉਹ। ਤੇ ਪਰ ਉਹ ਚਲਿਆ ਗਿਆ ਤੇ ਫਿਰ ਪਿੰਜਰਾ ਫ੍ਰੀ ਪਿਆ। ਸੋ ਉਹਨੇ ਹੁਣ ਘਰ ਦੀ ਜਗ੍ਹਾ ਹੀ ਰੋਕੀ ਹੋਈ ਆ। ਸੋ ਸਾਰਾ ਹੁਣ ਹੌਲੀ ਹੌਲੀ ਨਾ ਘੱਟ ਕਰਦੇ ਆ, ਕੋਸ਼ਿਸ਼ ਕਰਦੇ ਆ। ਖਲਾਰਾ ਯਾਰ ਬਹੁਤ ਜ਼ਿਆਦਾ ਤੇ ਬਰਾਂਡੇ ਵਿੱਚ ਰੱਖਣ ਨੂੰ ਥਾਂ ਹੈ ਨਹੀਂਗਾ।
ਤੇ ਹੁਣ ਉਹ ਬੀਬੀਆਂ ਵੀ ਆ ਗਈਆਂ।
ਲਓ ਜੀ ਦੋਸਤੋ, ਆਹ ਪਿੰਜਰਾ ਜਿਹਦੀ ਮੈਂ ਗੱਲ ਕਰਦਾ ਸੀਗਾ, ਦੇਖੋ ਕਿੱਡਾ ਵੱਡਾ ਪਿੰਜਰਾ ਹੈਗਾ, ਪਰ ਹੁਣ ਆਪਣੇ ਕੋਲੇ ਇਹਦੀ ਕੋਈ ਕੰਮ ਨਹੀਂ ਹੈਗਾ, ਇਹ ਹੁਣ ਜਗ੍ਹਾ ਹੀ ਰੋਕੀ ਹੋਈ ਘਰੇ ਨੇ। ਆਪਣਾ ਪੁਰਾਣਾ ਮੋਟਰਸਾਈਕਲ ਲਾ ਤੇ ਤਿੰਨੇ ਲਾਈਨ 'ਚ, ਆਹ ਸਭ ਤੋਂ ਪੁਰਾਣਾ, ਉਦੋਂ ਨਵਾਂ, ਪਰੇ ਉਦੋਂ ਨਵਾਂ। ਇਹ ਮੋਟਰਸਾਈਕਲ ਆਪਣਾ ਉਹ ਵਾਲਾ ਜੀ ਜਿਹਦੇ ਨਾਲ ਆਪਾਂ ਮਤਲਬ ਕਿ ਔਖਾ ਸੌਖਾ ਟਾਈਮ ਜਿਹਦੇ ਨਾਲ ਵਿੱਚ ਦੇਖਿਆ ਆਪਾਂ ਹਨਾ, ਤੇ ਬਹੁਤ ਔਖਾ ਸੌਖਾ ਟਾਈਮ ਇਹਨੇ ਕਢਾਇਆ ਤੇ ਇਹ ਆਪਣੀ ਇੱਕ ਪੁਰਾਣੀ ਯਾਦ ਆ, ਤਾਂ ਕਰਕੇ ਇਹਨੂੰ ਰੱਖਿਆ ਹੋਇਆ ਵਾ। ਸੋ ਇਹਦੀ ਇਕੱਲੀ ਕਿੱਕ ਖਰਾਬ ਆ ਤੇ ਕਿੱਕ ਇਹਦੀ ਵਿੱਚੋਂ ਖਰਾਬ ਆ, ਇਹਦੇ ਵਿੱਚ ਇੰਜਨ ਖੋਲ੍ਹਣਾ ਪੈਣਾ, ਇਹਦੀ ਕਿੱਕ ਪਾਉਣ ਵਾਲੀ ਆ। ਊਂ ਵੈਸੇ ਵਧੀਆ ਚੱਲਦਾ, ਕੋਈ ਓਕੇ ਆ ਕੰਮ ਇਹਦਾ। ਇਹ ਆਪਾਂ ਜਾਣੀ ਕਿ ਆਪਣੀ ਇੱਕ ਤਰ੍ਹਾਂ ਦੀ ਜਦੋਂ ਔਖੇ ਟਾਈਮ 'ਚ ਨਾਲ ਸੀ ਤੇ ਅੱਜ ਚੰਗੇ ਟਾਈਮ 'ਚ ਵੀ ਆਪਣੇ ਨਾਲ ਹੀ ਰਹੂਗਾ। ਮੋਟਰਸਾਈਕਲ ਆਪਾਂ ਲਾ ਤੇ ਇੱਥੇ। ਉਧਰ ਬੇਬੇ ਇਧਰ ਬੂਟਿਆਂ 'ਚ ਧੁੱਕੀ ਕੱਢੀ ਤੁਰੀ ਹੁੰਦੀ ਆ। ਬੇਬੇ ਜੜੋਂ ਹੀ ਨਾ ਵੱਢੀ ਤੁਰੀ ਆਈ ਕਿਤੇ, ਜੜ੍ਹਾਂ ਹੀ ਨਾ ਵੱਢੀ ਆਈ ਕਿਤੇ।
ਅੱਛਾ।
ਇਹਨੂੰ ਨਾ ਸਿਰੋਂ ਵੱਢ, ਸਿਰੇ ਕਦੋਂ ਵੱਢੀਆਂ ਨੇ, ਟੂਸਾ ਛੱਡ ਦੋ ਇਹਨਾਂ ਦਾ।
ਨਹੀਂ ਨਹੀਂ, ਸਿਰੇ ਨਹੀਂ ਵੱਢੀ।
ਉਹ ਕਟਰ ਲਾਓ ਨਾ ਦੂਜਾ ਕੱਟਣ ਵਾਲਾ,
ਉਹ ਨਹੀਂ ਹੋਣਾ, ਉਹ ਵੱਢੇ ਸੀ।
ਦਾਤੀ ਨਾਲ ਨਹੀਂ ਵੱਢਿਆ ਜਾਂਦਾ ਹੁੰਦਾ ਸਹੀ।
ਆਹ ਔਲਿਆਂ ਦਾ ਬੂਟੇ, ਔਲੇ ਆਪ ਨੂੰ ਲੱਗਦੇ ਹੀ ਨਹੀਂ, ਐਡੇ ਹੋ ਗਿਆ ਇਹ।
ਨਹੀਂ, ਐਵੇਂ ਕਹਿੰਦੇ, ਉਹ ਕਹਿੰਦੇ ਇੱਕ ਨੂੰ ਲੱਗਦੇ ਆ, ਐਵੇਂ ਮਾਰੀ ਜਾਂਦੇ ਦੋ।
ਬਰਾਂਡਾ ਵੀ ਆਪਣਾ ਹੋ ਗਿਆ ਕੁਛ ਹੱਦ ਤਾਈਂ ਵਿਹਲਾ। ਸੰਦ ਬਾਹਰ ਕੱਢ ਤੇ ਦੋ ਦਾ ਟਰਾਲੀਆਂ ਨਿਕਲ ਗਈਆਂ ਅੰਦਰੋਂ ਤੇ ਇੱਕ ਟਰੈਕਟਰ ਅੰਦਰ ਲੱਗਾ ਤੇ ਇੱਕ ਨਿਕਲ ਗਿਆ। ਦੋ ਟਰੈਕਟਰ ਲੱਗੇ ਸੀ, ਦੋ ਟਰਾਲੀਆਂ ਲੱਗੀਆਂ ਸੀ, ਗੱਡੀ ਕੱਢਣ ਲੱਗੇ ਆਪਾਂ। ਫਿਰ ਆਪਾਂ ਕਰਦੇ ਹਾਂ ਸਫਾਈ ਇਹਦੀ ਸਾਰੀ। ਹਾਂਜੀ, ਬੀਬੀ ਦੇ ਬੈੱਡ, ਬੀਬੀ ਦੇ ਬੈੱਡ ਦੱਸੋ ਵੀ ਕਿੱਥੇ ਰੱਖਣੇ ਆ?
ਬੈੱਡ ਤੇ ਮਗਰੋਂ ਬੀਬੀ ਦਾ ਬੈੱਡ, ਬੀਬੀ ਦਾ ਬੈੱਡ ਹੋ ਸਾਰਾ।
ਬੀਬੀ ਦਾ ਬੈੱਡ ਮੇਨ ਮੁੱਦਾ ਬੇਬੇ ਘਰ ਦਾ। ਹੁਣ ਇਹ ਬੀਬੀ ਦੇ ਬੈੱਡ ਹਰੇਕ ਥਾਂ ਡੱਕਾ ਪਾਉਂਦੇ ਆ।
ਉਹ ਮੰਜੇ ਦੇ ਉਹ ਵੀ ਟੁੱਟੇ, ਉਹ ਵੀ ਐਵੇਂ ਹੀ ਪਏ ਟੁੱਟੇ ਮੰਜੇ ਕੌਣ ਲਾਉਂਦਾ?
ਬਰਾਂਡਾ ਹੋ ਗਿਆ ਸਾਫ਼। ਹੁਣ ਬੇਬੇ ਕੀ ਕਰੀਏ ਇਹਨਾਂ ਚੀਜ਼ਾਂ ਨੂੰ?
ਆਹ ਟੁੱਟੇ ਮੰਜਾ ਤਾਂ ਸਾੜਨ ਵਾਲਾ।
ਇੰਨਾ ਵਾਣ ਆ ਵਿੱਚ ਬੇਬੇ।
ਬਾਹਰ ਨੂੰ ਕੀ ਕਰਨਾ ਆ? ਜੋਤੀ ਨੂੰ ਪੁੱਛ ਲੈ, ਕਿਸੇ ਦਾ ਢੇੜ ਕੇ ਲੈ ਜਾਣਾ ਤਾਂ ਮੰਜਾ ਲੈ ਜੇ ਭਾਈ ਮੰਜੇ।
ਲਓ ਬਈ, ਜੇ ਕਿਸੇ ਨੂੰ ਚਾਹੀਦਾ ਹੋਇਆ ਨਾ, ਫ੍ਰੀ ਸੇਵਾ ਕਿ ਮੰਜਾ ਲੈ ਲਓ, ਕੱਲਾ ਪਾਵਾ।
ਹੈ ਮੈਂ ਜੋਤੀ, ਬਾਣ ਢੇੜ ਕੇ ਲੈ ਜਾਣਾ ਤਾਂ।
ਉਹ ਬਾਣ ਕੀ ਕਰਨਾ, ਕੱਲਾ ਪਾਵਾ ਹੀ ਪੈਂਦਾ ਨਾ।
ਆ ਮੰਜੇ ਮੁੰਜੇ ਇਹੋ ਜਿਹੇ ਟੁੱਟੇ ਭੱਜੇ ਆ।
ਜੇ ਕਿਸੇ ਨੂੰ ਮੰਜਾ ਚਾਹੀਦਾ ਬਈ, ਸਾਡੇ ਪਿੰਡ 'ਚੋਂ ਵੀਡੀਓ ਦੇਖਦੇ ਤੇ ਮੰਜਾ ਲੈ ਜਾਓ, ਕੱਲਾ ਪਾਵਾ ਹੀ ਪੈਂਦਾ ਉਹਦਾ, ਇੱਕ ਪਾਵਾ ਪਾ ਲਿਓ ਤੇ ਮੰਜਾ ਡਾਹ ਲਿਓ।
ਆ ਵੀ ਮੋੜ ਕੇ ਆਉਣ ਵਾਲੀਆਂ ਟੇਢੀਆਂ ਟੇਢੀਆਂ ਕਰਨੀਆਂ ਆ ਲੈ।
ਬਰਾਂਡਾ ਆਪਣਾ ਹੋ ਗਿਆ ਜੀ ਸਾਫ਼। ਬਕਲੇ ਹੁਣ ਬੈੱਡ ਰਹਿ ਗਏ ਆ ਵਿਚਾਲੇ, ਬੈੱਡ ਡੇਢ ਲੋਟ ਲਾ ਦਈਏ ਫਿਰ ਗਾਂਹ ਹੀ ਆਪਾਂ ਹਨਾ। ਲਓ ਜੀ, ਕੰਮ ਨਿਬੜ ਗਿਆ ਤੇ ਇੱਧਰ ਹੁਣ ਪਹੁੰਚੇ ਮੈਡਮ।
ਮੈਂ ਉਧਰ ਕੰਮ ਕਰਦੀ ਸੀ ਘਰੇ, ਤੁਸੀਂ ਇੱਧਰ ਕਰ ਲਏ ਹਨਾ। ਮੈਂ ਫੋਨ ਤੇ ਬੈਠੀ ਕੰਮ ਕਰੀ ਜਾਂਦੀ ਸੀ।
ਇਹ ਐਪੀਸੋਡ ਦੇਖਦੀ ਸੀ, ਬਿਜੀ ਸੀਗੀ ਕਿਵੇਂ।
ਨਹੀਂ, ਐਪੀਸੋਡ ਤਾਂ ਨਹੀਂ ਦੇਖਿਆ ਹੁਣ ਮੈਂ ਫੋਨ ਤੇ ਲੱਗੀ ਪਈ ਸੀ, ਬ੍ਰਦਰ ਨਾਲ ਬਿਜ਼ੀ ਸੀ।
ਹਾਂ, ਫੋਨ ਬ੍ਰਦਰ ਨਾਲ ਬਿਜੀ ਹੈ। ਆ ਤੇਰੇ ਮਗਰੋਂ ਵੇਲਾ ਸਾਰਾ ਨਕਸ਼ਾ ਚੇਂਜ ਕਰਤਾ ਆਪਾਂ, ਹੌਲਾ ਹੋ ਗਿਆ ਵੇਲਾ ਕਿੰਨਾ।
ਸੋਹਣਾ ਲੱਗਦਾ।
ਬੇਬੇ ਕਹਿੰਦੀ ਬੈੱਡ ਵਟਾਉਣੇ ਮੇਰੇ ਨਾਲ, ਆਪਦੇ ਵਾਲੇ ਬੈੱਡ ਵਜਾਉਣੇ।
ਕੀੜੇ ਵੀ ਰੱਖੇ ਹੋਏ।
ਹਾਂ, ਵਟਾ ਦਿੰਦੇ ਹਾਂ।
ਮਾਂ ਲੈ ਫਿਰ ਬੇਬੇ ਉਹ ਕਹਿੰਦੀ ਮੇਰੇ ਨਾਲ ਬੈੱਡ ਵਟਾ ਲਾ, ਮੰਮੀ ਨੂੰ ਕਿ ਵਟਾਉਣੇ ਆ ਤਾਂ ਹੈਂ ਵਟਾ ਲਗੇ, ਪੱਕੀ ਗੱਲ ਆ?
ਬਟਾ ਲਓ, ਬਟਾ ਲਓ। ਹਾਂ।
ਤੇ ਨਾਲ ਨਾਲ ਪੈਸੇ ਕਿੰਨੇ ਲੈਣੇ ਬੈੱਡਾਂ ਦੇ?
ਤੁਸੀਂ ਬੈੱਡ ਕੇ ਤੁਸੀਂ ਬੈੱਡ ਕਹੀ ਜਾਂਦੇ ਆ, ਤੁਸੀਂ ਬੇਬੇ ਨੂੰ ਕਹਿੰਦੇ ਆ ਵੀ ਚੱਲ ਨਿਬੜੇ ਕੰਮ ਹਨ। ਹਾਂ,
ਨਹੀਂ ਬੇਬੇ, ਤੇਰੇ ਬੈੱਡ ਮੈਂ ਤਾਂ ਇੱਕ ਵਾਰ ਵੀ ਨਹੀਂ ਕਿਹਾ ਦੇਣੇ ਆ, ਮੈਂ ਤਾਂ ਉਹ ਵੇਲਾ ਮਗਰ ਸਾਂਭ ਕੇ ਰੱਖਤੇ। ਮੈਂ ਤਾਂ ਮਜ਼ਾਕ ਕਰਦਾ ਰਹਿਣਾ ਤੇਰੇ ਨਾਲ। ਐ ਮੁੜ ਕੇ ਤੂੰ ਕਹੇਂਗੀ ਮੇਰੇ ਬੈੱਡ ਦੇ ਤੇ ਹੋਗਾ ਲੈ ਕੇ ਜਿਹੜੇ ਤੂੰ 4 ਸਾਲ ਕੱਢਣੇ ਉਹ ਵੀ ਨਹੀਂ ਕੱਢਣੇ। ਹੈ ਬੇਬੇ, ਇਹ ਨਾ ਹੋਗਾ ਨਾ ਲੈ ਜੀ ਕਿਤੇ।
ਉਹ ਤਾਂ ਜਾਣਾ ਹੀ ਜਾਣਾ। ਉਹ ਤਾਂ ਆਪਾਂ ਤੁਰੇ ਫਿਰਦੇ ਕਹਿੰਦੇ ਆ ਵੀ ਪ੍ਰਮਾਤਮਾ ਭਾਵੇਂ ਹੁਣੇ ਹੀ ਲੈ ਜੇ, ਜਾਈਏ ਤੁਰੇ ਫਿਰਦੇ, ਮੰਜੇ ਤੇ ਨਾ ਬੈਠੀਏ।
ਹੂੰ ਹੂੰ ਹਾਂ ਹਾਂ ਠੀਕ ਆ। ਆਹੋ, ਹੁਣ ਤੂੰ ਇਹ ਨਹੀਂ ਕਹਿ ਸਕਦੀ ਮੇਰੇ ਬੈੱਡ ਦੇ, ਤੇਰੇ ਬੈੱਡ ਨਾਲ ਟਰਾਲੀ ਮਗਰ ਉਹ ਚਿਣ ਕੇ ਐਨ ਸਾਫ਼ ਸੂਫ ਕਰਕੇ ਐ ਨਵੇਂ ਬਣਾ ਕੇ ਰੱਖਤੇ ਉੱਥੇ।
ਹੁਣ ਕੋਈ ਪ੍ਰੋਬਲਮ ਨਹੀਂ ਜਾਣ ਦੀ। ਇਹਦੇ ਵਿੱਚ ਇਹ ਐ ਹੋਊਗਾ ਜਾਂ ਉਹਦੇ ਵਾਲਾ ਹੀ ਆ ਥੱਲੇ ਥੱਲੇ ਹੋ ਗਿਆ।
ਬੇਬੇ ਗੱਲ ਤੇ ਨਹੀਂ ਆਉਂਦੀ, ਠੀਕ ਆ ਨਾ? ਧੱਕਾ ਕੋਈ ਨਹੀਂ ਕਿ ਜਿਹਨੂੰ ਮਰਜ਼ੀ ਦੇ ਦੀ, ਮੈਂ ਨਹੀਂ ਤੈਨੂੰ ਕਹਿਣਾ ਬੈੱਡ ਦੇ ਦੇ, ਮੇਰੇ ਉਹ ਸਾਂਭ ਲਾ, ਆਪਾਂ ਠਕਾ ਕੇ ਕਿਤੇ ਲਾ ਦਿੰਦੇ ਆ, ਕਮਰਾ ਬਣਾ ਦੇਣਾ ਤੈਨੂੰ, ਬੈੱਡ ਆਪਾਂ ਉੱਥੇ ਲਾ ਦਿੰਦੇ, ਜਗ੍ਹਾ ਹੈ ਨਹੀਂ ਤਾਂ।
ਇਹ ਕੀ ਪਤਾ ਇੱਥੇ ਹੀ ਆਉਣਾ ਪਵੇ ਬੈੱਡਾਂ ਤੇ ਪਲਾਈ ਲਾ ਕੇ ਜਾਂ ਕੋਈ ਉਹ ਗੱਦਾ ਪਿਆ ਵਿਛਾ ਕੇ ਪੈਣਾ ਪੈ ਜੇ, ਪਤਾ ਹੁੰਦਾ ਕੋਈ?
ਐ ਐ ਕਰ ਦਈਏ ਅੱਡ ਬੇਬੇ ਨੂੰ ਫਿਰ, ਹੈਂ ਵੰਡ ਦਈਏ ਭਾਂਡੇ ਬੇਬੇ।
ਕਰਦੇ ਕਰਦੇ। ਭਾਂਡੇ ਕਾਹਨੂੰ ਵੰਡਣੇ ਆ?
ਕੌਲੀ ਗਲਾਸ ਲੈ ਆਵਾਂਗੇ, ਹੋਰ ਤਾਂ ਸਾਰਾ
ਤੇ ਉਹ ਵੀ ਆਖਰ ਵੰਡਣੀ ਪੈਣੀ ਨਾ ਤੈਨੂੰ, ਵੇਖ ਕੇ ਚੰਗੀ ਮਾੜੀ ਦੇਣੀ ਪੈਣੀ ਕੌਲੀ ਵੀ।
ਤੁਹਾਡੇ ਦਾਦੇ ਵਾਂਗੂ ਇਹ ਤਾਂ ਹੈ ਨਹੀਂ ਵੀ ਟਰਾਲੀ ਲਾ ਦਿਆਂਗੇ ਬਾਹਰ ਚ, ਹੁਣ ਤੁਹਾਨੂੰ ਨਿਕਲਣ ਨਹੀਂ ਦੇਣਾ।
ਹਾਂ ਠੀਕ ਆ।
ਸਾਰਾ ਕੁਝ ਤੁਹਾਡਾ ਹੈ।
ਹਾਂ,
ਸਾਨੂੰ ਤਾਂ ਤਿੰਨ ਭਾਂਡੇ ਰੋਟੀ ਖਾਣ ਨੂੰ ਚਾਹੀਦੇ।
ਇੱਕ ਤੈਨੂੰ ਤੇਰੇ ਬੈੱਡ ਚਾਹੀਦਾ ਨਾ ਬੇਬੇ।
ਹਾਂ, ਬੈੱਡ ਤਾਂ ਚੱਲ ਨਾ ਵੀ ਦਿੱਤਾ, ਮੰਜਾ ਵੀ ਲੈ ਲਾਂਗੇ, ਤਾਂ ਕੋਈ ਗੱਲ ਨਹੀਂ।
ਮੰਜਾ ਬਈ, ਉਹ ਮੰਜਾ ਫ੍ਰੀ ਸੇਵਾ ਪਈ ਹੈ, ਉਹਦਾ ਇੱਕ ਪਾਵਾ ਹੀ ਪੈਂਦਾ। ਜੇ ਸਾਡੇ ਪਿੰਡ 'ਚ ਕੋਈ ਵੀਡੀਓ ਵੇਖਦਾ ਕਿ ਇਹਨੂੰ ਮੰਜਾ ਚਾਹੀਦਾ ਬਈ ਲੈ ਜਿਓ, ਕੱਲਾ ਪਾਵਾ ਪੈਂਦਾ ਉਹਦਾ ਤੇ ਵਧੀਆ ਨਵਾਂ ਮੰਜਾ। ਤੇ ਬੇਬੇ ਸਾਡੀ ਸਮਾਨ ਸਿੱਟੀਆਂ ਦੀ ਕੱਢ ਕੱਢ ਕੇ ਤੇ ਕਿੰਨਾ ਹੀ ਸਮਾਨ ਉਹਦੇ 'ਚ ਮਚਾ ਦਿੱਤਾ ਵਾਧੂ ਘਾਟੂ ਅੱਜ।
ਉਹ ਵੀ ਬਚਾ ਲਓ ਮੰਮਾ, ਉਹ ਜਿਹੜੇ ਸੋਫਿਆਂ ਦੇ ਕਵਰ ਚ ਸੀ।
ਲੈ ਆਹ ਵੇਖ, ਇਹਦੀ ਕਸਰ ਬਾਕੀ ਸੀ।
ਉਹ ਮੈਂ ਕਿਹਾ ਪਾੜ ਕੇ ਸੰਗਤ ਸਾਫ ਸੂਫ ਕਰਨ ਨੂੰ ਭਾਲਦੇ, ਫਿਰ ਮੇਰੇ ਡਾਲੇ ਹੁੰਦੇ ਆ। ਇਹਦੇ ਤੇ
ਲਓ ਫਿਰ ਸੰਡੇ ਸਵੇਰੇ ਸੇ ਝੁੱਟੀ ਲੱਗ ਗਈ।
ਸੋ ਅਸੀਂ ਨਾ ਐਪੀਸੋਡ ਸ਼ੁਰੂ ਕੀਤੇ ਸੀ ਇਕੱਠਿਆਂ ਨੇ। ਹੁਣ ਇਹ ਤਾਂ ਪਤਾ ਨਹੀਂ ਕਿੱਥੇ ਬਿਜ਼ੀ ਰਹਿੰਦੇ ਆ, ਆਪਾਂ ਸਾਰੇ ਦੇਖ ਲਏ।
ਇਹਨੂੰ ਉਹਦੇ ਤੇ ਡਰਮ ਤੇ ਰੱਖ ਦੇ ਤੇ ਪਤੀਲਾ ਵੀ ਲੈ ਆਉਣਾ।
ਮੈਂ ਤਾਂ ਵਧੀ ਜਾਂਦੀ ਹਾਂ ਅੱਗੇ, ਇੰਨਾ ਵੱਧ ਗਈ ਦੇਖ ਕੇ, ਮਤਲਬ ਮੈਂ ਤਾਂ ਕਿੰਨੀ ਉਹਦੇ ਐਪੀਸੋਡ ਦੇਖ ਲਏ।
ਜਿਹੜੇ ਹੁਣ 3-4 ਦਿਨ ਵਲੌਗ ਨਹੀਂ ਨਾ ਆਇਆ, ਇਹਦੇ ਐਪੀਸੋਡ ਸ਼ੁਰੂ ਕੀਤੇ ਹੋਏ ਸੀਗੇ, ਇਹੋ ਜਿਹੀ ਵੀ ਸੀਗੀ ਹਨਾ। ਮੈਂ ਦੇਖੇ ਨਹੀਂ ਕਿ 3-4 ਐਪੀਸੋਡ ਗਾਂਹ ਹੀ ਲੰਘ ਗਈ, ਹੁਣ ਸਾਤੋਂ ਰਲੇ ਨਹੀਂ ਜਾਂਦਾ ਉਸ ਵਿੱਚ। ਅੱਗੇ ਇਕੱਠੇ ਵੇਂਹਦੇ ਸੀਗੇ।
9 ਐਪੀਸੋਡ ਆ।
ਕੋਈ ਨਹੀਂ, ਗਦਾਰੀ ਕੀਤੀ ਨਾ, ਯਾਦ ਰੱਖੀ, ਯਾਦ ਰੱਖੀ, ਕੋਈ ਨਹੀਂ। ਲਓ ਜੀ, ਹੁਣ ਵਿਹਲੇ ਹੋਣ ਤੋਂ ਬਾਅਦ ਅਬ ਮੇਰੀ ਬਚਪਨ ਦੀ ਫੋਟੋ ਮਿਲ ਗਈ ਆ। ਆਹ ਦੇਖਿਓ, ਇਸ ਸਾਡੇ ਨਿੱਕੇ ਹੁੰਦੇ ਸਕੂਲ ਟਾਈਮ 'ਚ, ਮੇਰੇ ਹਿਸਾਬ ਨਾਲ ਸ਼ਾਇਦ ਤੀਜੀ ਚੌਥੀ ਕਲਾਸ ਦੀ ਹੈਗੀ ਫੋਟੋ ਇਹ। ਤੇ ਹੁਣ ਆਪਾਂ ਐਸ਼ ਨੂੰ ਤੇ ਮਨਪ੍ਰੀਤ ਨੂੰ ਵਿਖਾਉਣੇ ਆ ਕਿ ਮਨਪ੍ਰੀਤ ਦੀਆਂ ਫੋਟੋ ਕਹਿੰਦਾ ਬਹੁਤ ਵੇਖੀਆਂ ਆਪਾਂ ਤੇ ਪਛਾਣ ਵੀ ਲੈਂਦੇ ਆ ਵੀ ਕਿਹੜੀ ਫੋਟੋ ਮਨਪ੍ਰੀਤ ਦੀ ਸੀ, ਤੇ ਮੈਂ ਪਛਾਣੀਆਂ ਵੀ ਆ। ਤੇ ਹੁਣ ਮਨਪ੍ਰੀਤ ਤੇ ਐਸ਼ ਦੇਖਦੇ ਵੀ ਆਪਾਂ ਨੂੰ ਪਛਾਣਦੀ। ਐਸ਼ ਪਛਾਣ ਲੈਂਗੇ ਡੈਡੀ ਕੌਣ ਇਹਨਾਂ ਚੋਂ? ਡੈਡੀ ਜਮਾਂ ਤੇਰੇ ਜਿੱਡਾ ਇੱਥੇ ਐਸ਼। ਹਾਂ, ਜਿੱਡਾ ਤੂੰ ਆ ਐਡਾ ਹੀ ਆ ਡੈਡੀ ਦੇ ਲਾ, ਆਪਾਂ ਸੇਮ ਆ, ਆਪਾਂ ਇੱਕੋ ਜਿਹੇ ਆ ਤੂੰ। ਜਿੱਡਾ ਤੂੰ ਆ ਨਾ, ਤੇਰੇ ਜਿੰਨੀ ਹਾਈਟ ਹੀ ਆ ਮੇਰੀ। ਹੈਂ, ਮੈਂ UKG। ਐਸ਼ ਕਹਿੰਦੀ ਆ ਤੂੰ UKG ਸੀਗਾ ਡੈਡੀ। ਸੋ ਉਹ ਇਹਨੂੰ ਇਹ ਨਹੀਂ ਪਤਾ ਕਿ ਆਪਣੇ ਟਾਈਮ ਵਿੱਚ UKG ਕਿੱਥੇ ਹੁੰਦੀਆਂ ਸੀ। ਆਪਣੇ ਹੁੰਦੇ ਪਹਿਲੀ ਕੱਚੀ ਤੇ ਪਹਿਲੀ ਪੱਕੀ, ਇਹ ਚੀਜ਼ਾਂ ਹੁੰਦੀਆਂ ਸੀਗੀਆਂ। ਲੈ ਫਿਰ ਆ ਚੱਲੀਏ, ਮੰਮੀ ਨੂੰ ਦਿਖਾ। ਐਸ਼ ਤੂੰ ਪਛਾਣ, ਮੰਮਾ ਨੂੰ ਪੁੱਛਦੇ ਆ ਵੀ ਇਹ ਦੂਜਾ।
ਮੈਨੂੰ ਪਤਾ ਵਾ ਇਹ ਵਾਲਾ।
ਆ ਜਾ ਫਿਰ ਉੱਥੇ ਦਿਖਾਉਣੇ ਆ ਪਛਾਣ, ਆ ਜਾ ਫਿਰ ਅੰਦਰ। ਲੈ ਪਾੜ ਨਾ ਦੇ ਪੁੱਤ, ਇਹ ਬਹੁਤ ਪੁਰਾਣੀ ਯਾਦ ਆ। ਇਹ ਮੈਨੂੰ ਵੀ ਅੱਜ ਹੀ ਲੱਭੀ ਫੋਟੋ ਬਹੁਤ ਟਾਈਮ ਬਾਅਦ। ਲਓ ਜੀ, ਇਸ ਘਰ ਦੀਆਂ ਤਿੰਨ ਲੇਡੀਜ਼,
ਮੈਨੂੰ ਲੱਭ ਗਿਆ।
ਤਿੰਨ ਤਿੰਨ ਲੇਡੀਜ਼ ਇਕੱਠੀਆਂ ਇਕੱਠੀਆਂ ਬੈਠੀਆਂ ਨੇ ਘਰੇ ਇੱਕ ਥਾਂ ਬੈਠੀਆਂ।
ਮੈਨੂੰ ਪਤਾ ਵਾ। ਮੈਨੂੰ ਪਤਾ।
ਨਹੀਂ ਤਾਂ ਮੈਂ ਤਾਂ ਇਹ ਤੁਹਾਨੂੰ ਪੁੱਛਿਆ ਹੀ ਨਹੀਂਗਾ, ਤੁਸੀਂ ਪਹਿਲਾਂ ਹੀ ਪਛਾਣਤਾ। ਕਿੱਥੇ ਆ?
ਹਾਂ ਦੇਖੋ।
ਇਹੀ ਆ,
ਹਾਏ,
ਲਿਆ।
ਲੱਭ ਲਿਆ।
ਨਹੀਂ ਲੱਭਿਆ।
ਨਾਲੇ ਤੂੰ ਕਹਿੰਦੀ ਸੀ ਮੈਥੋਂ ਲੱਭਿਆ ਨਹੀਂ ਗਿਆ।
ਤੂੰ ਪਹਿਲਾਂ ਤਾਂ ਲੱਭਿਆ ਨਹੀਂ।
ਮੈਂ ਦੇਖਿਆ ਨਹੀਂ ਧਿਆਨ।
ਉਹਨੂੰ ਹੁਣ ਪਤਾ ਲੱਗ ਗਿਆ ਨਾ ਵੀਡੀਓ ਬਣਨ ਲੱਗ ਗਈ ਮਾਂ, ਉਹਨੂੰ ਐ ਵੀ ਹੁਣ ਮੇਰੀ ਇੰਨੀ ਦਿਖਾਉ ਟੁੱਪ ਹੋਊਗੀ ਹਨਾ।
ਹੂੰ।
ਆ ਦੇਖ, ਆਪਾਂ ਦਿਖਾਈਏ ਪਬਲਿਕ ਨੂੰ। ਆ ਦੇਖੋ ਜੀ, ਅਸੀਂ ਸਾਰੇ ਬੈਠੇ ਆ। ਆ ਫੜ ਕੇ ਰੱਖੀ ਇਹਨੂੰ।
ਏ ਪਾਪਾ ਬਾ।
ਕਿਹੜਾ ਪਾਪਾ?
ਏ ਵਾ।
ਹਾਂ ਪਾਪਾ ਨਾ
ਹਾਂ।
ਵੇ, ਪਾਪੇ ਦੀ ਤੇਰੀ ਚੜਾਈ ਦੇਖ ਤੂੰ, ਦੇਖ ਤੇ ਉਹ ਦੂਜਾ ਪਾਇਆ ਹੋਇਆ ਮੇਰੇ। ਕੱਪੜੇ ਦੇਖ ਲਓ ਵੀ ਉਦੋਂ ਹੀ ਆਪਣੇ ਵਧੀਆ ਪਾਏ ਹੁੰਦੇ ਸੀਗੇ। ਆ ਦੇਖੋ ਬੱਚਿਆਂ ਦੇ ਸਾਰਿਆਂ ਦੇ ਕੱਪੜੇ ਪਾਏ, ਕਿਸੇ ਦੇ ਕਿੱਦਾਂ ਦੇ ਪਾਏ। ਤੇ ਆ ਮੈਂ ਸਭ ਤੋਂ ਉੱਪਰ ਖੜਾ ਹੋਇਆ। ਆ ਦੇਖ ਮੇਰੇ ਕੱਪੜੇ ਪਾਏ।
ਤੁਹਾਡੇ ਨਾਲ ਕੁੜੀਆਂ ਹੈ ਨਹੀਂ ਸੀ?
ਆਹ ਵਾਲਾ
ਮੁੰਡੇ ਮੁੰਡਿਆਂ ਦੀ ਫੋਟੋ ਖਿੱਚੀ ਆ ਕਿ ਜ਼ਿਆਦੇ ਸੀਗੇ?
ਨਹੀਂ ਕੁੜੀ ਪਤਾ ਨਹੀਂ, ਨਹੀਂ ਸਾਨੂੰ ਕੁੜੀਆਂ ਦਾ ਮੈਨੂੰ ਯਾਦ ਨਹੀਂ ਵੀ ਸਾਡੀ ਕਲਾਸ 'ਚ ਕਿਹੜੀਆਂ ਹੁੰਦੀਆਂ ਸੀ ਇਸ ਟਾਈਮ, ਤੇ ਮੁੰਡਿਆਂ ਦਾ ਤਾਂ ਮੈਨੂੰ ਯਾਦ ਸੀਗਾ ਕੁਛ, ਬਾਹਲੇ ਛੋਟੇ ਸੀ ਨਾ ਉਦੋਂ। ਆ ਸਾਰੇ ਬੈਠੇ ਆ, ਆ ਮੈਂ ਖੜਾ ਇੱਥੇ ਆ ਜਗ੍ਹਾ ਤੇ ਆਵੇ।
ਆਹੋ।
ਮੈਡਮ ਕਿਹੜੀ ਹੈ?
ਮੈਡਮ ਨਹੀਂ ਗਾ ਸਾਡਾ ਉਹ ਮਾਸਟਰ ਮਨਵੀਰ ਦੇ ਜਿਹੜਾ ਵਿਚਾਲੇ ਬੈਠਾ, ਇਹ ਇੰਨਾ ਮੁੱਕਾ ਇੰਨਾ ਮੁੱਕਾ ਵਾਹੁੰਦਾ ਸੀ ਸਾਡੇ।
ਤੇ ਕਿਹੜਾ ਇਹ ਲੱਡੂ ਮਾਸਟਰ?
ਨਹੀਂ ਨਹੀਂ ਨਹੀਂ, ਇਹ ਹੋਰ ਇਹਨੂੰ ਪ੍ਰਧਾਨ ਕਹਿੰਦੇ ਹੁੰਦੇ ਸੀਗੇ।
ਹਾਂ, ਕਿਹੜਾ ਨਾਂ ਕੀ? ਅੱਛਾ,
ਇਹ ਪ੍ਰਧਾਨ ਮਾਸਟਰ ਸੀ ਐਸ਼, ਤੇਰੇ ਕਿ ਜਿੱਡਾ ਹੁੰਦਾ ਸੀਗਾ ਤੇ ਐਨ ਖੜਕਾ ਦਿੰਦਾ ਸੀ ਬੰਦੇ ਨੂੰ ਹੀ।
ਤੇ ਮੁੱਕਿਆ ਨਾ ਕੁੱਟਦਾ ਸੀ।
ਓਏ ਓਏ ਓਏ, ਕਾਹਤੋਂ ਸਿੱਟੀ ਜਾਨੀ ਆ?
ਹੂੰ।
ਲੋ ਵੀ ਦੋਸਤੋ, ਬੇਸ਼ੱਕ ਮੀਂਹ ਪੈ ਗਿਆ ਪਰ ਗਰਮੀ ਬਹੁਤ ਜ਼ਿਆਦਾ ਹਜੇ, ਬੁਰਾ ਹਾਲ ਹੈ ਬਾਹਰ ਤਾਂ ਹਨਾ, ਬਹੁਤ ਬੁਰਾ ਹਾਲ ਹੈ।
ਹੋਰ
ਤੇ ਸਾਰੇ ਕਹਿੰਦੇ ਬਲੌਗ ਨਹੀਂ ਆਉਂਦੇ, ਸੋ ਬਾਈ ਥੋੜਾ ਜਿਹਾ ਸਾਹ ਲੈਣ ਦੇ ਵਿੱਚ ਲੱਗੇ ਹੋਏ ਸੀਗੇ।
ਸਵੇਰੇ ਠੰਡਾ ਸੀ, ਜੇ ਹੁਣ ਠੰਡਾ ਕੀ ਕੰਮ ਕਰ।
ਮਿਸਤਰੀਆਂ ਨੇ ਬਹੁਤ ਭਜਾਇਆ, ਇੱਧਰ ਜਾ ਉੱਧਰ ਜਾ, ਤੇ ਪੌੜੀਆਂ ਚੜ੍ਹ ਚੜ੍ਹ ਕੇ ਮੇਰਾ ਤਾਂ weight ਹੀ 2-3 ਕਿਲੋ ਘੱਟ ਗਿਆ। ਸਾਰੇ ਕਹਿੰਦੇ ਲਿੱਸਾ ਹੋ ਗਿਆ ਤੂੰ, ਤੇ ਪੌੜੀਆਂ ਚੜ੍ਹ ਕੇ ਉੱਤਰ ਕੇ ਦਿਹਾੜੀ 10-15 ਵਜੇ ਚੜ੍ਹੀਦਾ ਸੀ, 10-15 ਵਜੇ ਉਤਰੀਦਾ ਸੀਗਾ।
ਚੰਗਾ ਖੁਰਾਕ ਨਹੀਂ ਘਟਾਉਣੀ ਬਾਈ,
ਹੋਰ ਖਰਾਬ ਨਹੀਂ ਬਾਕੀ।
ਇੰਨੇ ਨਾਲ ਹੀ ਵਰਜਿਸ਼ ਹੋ ਕੇ ਤੇ ਘਟ ਗਿਆ ਪੇਟ।
ਲਿਆ ਦੇ।
ਕੁਲਫੀ ਹੁਣੇ ਤਾਂ ਖਾਧੀ ਇੱਕ।
ਫੇਰ ਭਾਲਦੀ ਆ ਫਿਰ ਉਹੀ।
ਲਓ ਜੀ, ਕਿੱਦਾਂ ਬਾਪੂ? ਬਾਪੂ ਰਹਿ ਗਿਆ ਸਾਡਾ ਮਗਰ। ਸੈੱਟ ਆ ਬਾਪੂ ਦੀ ਬਸ ਡਿਊਟੀ ਇੰਨੀ, ਕਹਿੰਦੀ ਬਾਪੂ ਕਿੱਦਾਂ?
ਕਿੱਦਾਂ ਬਾਪੂ? ਬਾ ਠੀਕ ਹੈ।
ਬਸ ਠੀਕ ਆ, ਇੱਥੇ ਖਤਮ ਹੋ ਗਿਆ ਇੰਨਾ ਕੀ। ਕਿਵੇਂ ਆ? ਚੱਲਿਆ ਕਰਕੇ ਭੱਜਣ ਭੁੱਜਣ ਹੁਣ?
ਭੱਜਾਂਗੇ।
ਕਦੋਂ ਭੱਜਣਾ?
ਗੁਰਦੁਆਰੇ।
ਭੱਜਾਂਗੇ, ਰੋਟੀਆਂ ਹੁਣ ਦੋ ਕੁ ਤਿੰਨ ਕਰਤੀਆਂ।
ਗੁਰਦੁਆਰੇ।
ਰੋਟੀ ਵਧਾ ਦੀ ਹੈ, ਇਹ ਤਾਂ ਹਟਾ ਕੰਮ।
ਹਾਂ, ਇੱਕ ਰੋਟੀ ਵਧਾਤੀ।
ਹੁਣ ਤਾਂ ਬਾਪੂ ਦਾ ਰੰਗ ਵੀ ਗੋਰਾ ਹੁੰਦਾ ਜਾਂਦਾ ਵੀ ਦਿਨੋਂ ਦਿਨ ਹਨਾ।
ਗੋਰਾ ਹੀ ਹੋਣਾ ਕਿਹੜਾ ਮੋਢੇ ਤੇ ਏਸੀ ਥੱਲੇ ਪੈ ਜਾਣਾ।
ਹਾਂ।